ਇਧਰਲੇ ਪਾਸੇ ਮਿੰਟੂ ਜੀ ਕਮੈਂਟ ਵੀ ਆਉਂਦੇ ਪਏ ਸੀਗੇ, ਕਹਿੰਦੇ ਕਿ ਅੱਜ ਕਿਸਾਨ ਆਗੂ ਕੀ ਕਰਨ ਚਲੇ ਗਏ ਚੰਡੀਗੜ੍ਹ ਕਮਿਸ਼ਨ ਕੋਲ? ਰਾਜੇਵਾਲ ਸਾਹਿਬ ਗਏ ਆ ਮਿੰਟੂ ਜੀ, ਉਹ ਕੀ ਕਹਿੰਦੇ ਪਏ ਚੰਡੀਗੜ੍ਹ ਜਾ ਕੇ ਕਮਿਸ਼ਨ ਕੋਲ?
ਉਹ ਭਾਜਪਾ ਵਾਲੇ ਵੀ ਗਏ ਸਨ ਪਰਸੋਂ।
ਹਾਂ, ਪਰਸੋਂ ਜਾਖੜ ਸਾਹਿਬ ਗਏ, ਉਹਨਾਂ ਨੇ ਪੀਸੀ ਕੀਤੀ ਜਾਖੜ ਸਾਹਿਬ ਨੇ। ਉਹ ਤੋਂ ਬਾਅਦ ਤਾਂ ਆਪਾਂ ਗੱਲ ਕੀਤੀ ਸੀ ਕਿ ਡੀਜੀ ਸਾਹਿਬ ਨੂੰ ਤਲਬ ਕਰ ਲਏ ਨਾਲ ਦੀ ਨਾਲ ਕਿ ਬਈ ਦੱਸੋ।
ਉਹਨਾਂ ਨੇ ਆਪ ਕਿਹਾ ਹੋਣਾ ਨਾ ਕਿ ਦੇਖੋ ਜੀ ਗੱਲ ਉਦੋਂ ਵੀ ਆਪਾਂ ਗੱਲ ਕੀਤੀ ਸੀ ਸ਼ਾਇਦ ਕਿ ਸਾਨੂੰ ਬਚਾਓ, ਸਾਨੂੰ ਤੇ ਪ੍ਰਚਾਰ ਤੋਂ ਰੋਕਿਆ ਜਾ ਰਿਹਾ। ਇਹ ਜਾ ਕੇ ਹੁਣ ਕਿਸਾਨਾਂ ਨੇ ਇਹੀ ਕਿਹਾ ਹੋਏਗਾ ਕਿ ਸਾਡਾ ਅਧਿਕਾਰ ਹੈ ਜਿਹੜਾ ਜੀ, ਉਹ ਸਾਨੂੰ ਸਵਾਲ ਨਹੀਂ ਪੁੱਛਣ ਦਿੰਦੇ, ਉਹਨਾਂ ਦੇ ਨਾਲ ਤੇ ਪੁਲਿਸ ਬੜੀ ਹੁੰਦੀ ਹੈ। ਆਹੀ ਆ ਹੋਰ ਕੀ, ਮਤਲਬ ਕਿ ਇਹੋ ਸਿਲਸਿਲਾ ਹੀ ਚੱਲਣਾ ਹੋਰ ਤੇ ਜਾਪਦਾ ਨਹੀਂ।
ਜੀ, ਹਾਂ ਠੀਕ ਹੈ ਵੀ ਜੀ, ਬਾਅਦ ਚ ਸਾਨੂੰ ਟਾਈਮ ਨਹੀਂ ਦਿੰਦੇ, ਹੁਣ ਸਾਡੇ ਦਰਾਂ ਤੇ ਆਏ ਹੁੰਦੇ ਆ ਤੇ ਹੁਣ ਅਸੀਂ ਕਿਸੇ ਨਾ ਕਿਸੇ ਪਿੰਡ ਉਹਨਾਂ ਨੇ ਸਵਾਲ ਕਰਨਾ
ਹਾਂਜੀ, ਪਰ ਇੱਕ ਗੱਲ ਹੈ, ਚਲੋ ਦੇਖੋ ਕਿਸਾਨਾਂ ਨੇ ਵਾਹਣੇ ਪਾਏ ਆ, ਹੁਣ ਤੇ ਸਾਰਿਆਂ ਨੂੰ ਤਕਰੀਬਨ ਹੋਣ ਡਏ ਆ ਸਵਾਲ। ਅਕਾਲੀ ਥੋੜ੍ਹਾ ਜਿਹਾ ਬਚ ਬਚਾ ਰਹੇ ਆ ਕਿਉਂਕਿ ਇਹਨਾਂ ਦੀ ਸੱਤਾ ਵਾਹਵਾ ਦੇਰ ਪਹਿਲਾਂ ਹੀ ਚਲੇ ਗਈ ਆ।
ਜੀ।
ਹੁਣ ਗੱਲ ਇਹ ਆ ਕਿ ਇਹ ਤੇ ਹਿਸਾਬ ਕਿਤਾਬ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਵਾਲਿਆਂ ਦਾ ਵਿਰੋਧ ਜਿਹੜਾ ਹੈ ਨਾ, ਉਹ ਤੁਹਾਨੂੰ ਖਬਰਾਂ 'ਚ ਨਹੀਂ ਦਿਖਦਾ। ਖਬਰਾਂ ਬਹੁਤ ਘੱਟ ਆਉਂਦੀਆਂ, ਪਹਿਲਾਂ ਬਹੁਤ ਨਿਕਲੀਆਂ ਸੀ। ਤੇ ਦੂਜਾ ਇੱਕ ਹੋਰ ਮਾਹੌਲ ਵੇਖੋ ਤੁਸੀਂ ਕਿ ਭਗਵੰਤ ਮਾਨ ਹੋਰਾਂ ਨੇ ਮੌਕੇ ਦੀ ਨਜ਼ਾਕਤ ਨੂੰ ਭਾਂਪ ਲਿਆ ਕਿ ਪਬਲਿਕ 'ਚ ਜਾਣ ਦੀ ਥਾਂ ਤੇ ਲੋੜ ਹੀ ਨਹੀਂ, ਰੋਡ ਸ਼ੋਅ ਕੱਢ ਦਿਓ ਤੇ ਜਿਹੜੀ ਪਬਲਿਕ ਨੂੰ ਨੇੜੇ ਆਉਣ ਹੀ ਨਾ ਦਿਓ, ਬੰਦੇ ਆਪਣੇ ਆਪਣੇ ਰੱਖੋ। ਤੇ ਬੰਦੇ ਆਪਣੇ ਕਿੱਦਾਂ ਇਕੱਠੇ ਕੀਤੇ ਜਾਂਦੇ ਆ, ਜਿੰਨੀ ਕੋਈ ਸੂਚਨਾ ਸਾਨੂੰ ਮਿਲੀ, ਮਲੇਰਕੋਟਲੇ ਜਦੋਂ ਗਏ ਨੇ ਮੁੱਖ ਮੰਤਰੀ ਸਾਹਿਬ, ਉੱਥੇ ਤੇ ਕਹਿੰਦੇ ਕਿ ਗੱਡੀਆਂ ਹੀ ਘਟ ਗਈਆਂ ਤੇ ਗੱਡੀਆਂ ਫਿਰ ਜਿੱਥੋਂ ਦੇ ਮੰਤਰੀ ਸਾਹਿਬ ਹੈ ਉੱਥੋਂ ਮੰਗਾਈਆਂ ਗਈਆਂ ਖੜੇ ਪੈਰ।
ਅੱਛਾ ਜੀ, ਗੇਅਰ ਪਾਓ ਤੇ ਖਿੱਚ ਦਿਓ ਗੱਡੀਆਂ ਬਸ
ਮਲੇਰਕੋਟਲੇ ਕੰਮ ਫਸਿਆ ਹੋਇਆ, ਕਿਉਂਕਿ ਮਲੇਰਕੋਟਲੇ ਆਪਾਂ ਨੂੰ ਪਤਾ ਕਿ ਮੁਸਲਮ ਵੋਟ ਜਿਹੜੀ ਹੈ ਕਾਫੀ ਹੈ ਤੇ ਮੁਸਲਮ ਵੋਟ ਜ਼ਿਆਦਾਤਰ ਸਿਮਰਨਜੀਤ ਸਿੰਘ ਮਾਨ ਨੂੰ ਲਾਈਕ ਕਰਦੀ ਹੈ, ਕਿਉਂਕਿ ਤੁਹਾਨੂੰ ਪਤਾ ਉਹ ਭਾਰਤੀ ਜਨਤਾ ਪਾਰਟੀ ਦੇ ਵਿਰੋਧੀ ਹੈਗੇ ਆ।
ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਇਹ ਸਿਚੁਏਸ਼ਨ ਜੀ ਬਣ ਗਈ ਆ ਕਿ ਜੇ ਤੁਸੀਂ ਵੇਖੋਗੇ ਤੇ ਮਾਨ ਸਾਹਿਬ ਤੇ ਹੁਣ ਆਈ ਆ ਕਿ ਰੋਡ ਸ਼ੋਅ ਜਾਂ ਕੱਢ ਦਿੰਦੇ, ਆਪ ਹੀ ਜਾਂਦੇ ਆ। ਹੁਣ ਜਦ ਜਿਹੜੇ ਵੀ ਹਲਕੇ 'ਚ ਆਪ ਜਾਂਦੇ ਆ, 3-4 ਦਿਨ ਤੇ ਅਗਲੇ ਨੂੰ ਲੋੜ ਹੀ ਨਹੀਂ ਪੈਂਦੀ ਉੱਥੇ ਹੀ। ਉਹ ਪਹਿਲਾਂ 2 ਦਿਨ ਲੱਗ ਜਾਂਦਾ ਕਿ ਇਕੱਠ ਕਰੀਏ, ਉਸ ਤੋਂ 1-2 ਦਿਨਾਂ ਬਾਅਦ ਕਹਿੰਦਾ ਕਿ ਧੁੱਪ 'ਚ ਕੀ ਨਿਕਲਣਾ, ਮਾਨ ਸਾਹਿਬ ਹੁਣ ਰੋਡ ਸ਼ੋਅ ਤੇ ਕੱਢ ਹੀ ਗਏ। ਤੇ ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਹੁਣ ਬਿਲਕੁਲ ਨਿਰਭਰ ਹੋ ਗਈ ਮਾਨ ਸਾਹਿਬ ਦੇ ਪ੍ਰਚਾਰ ਤੇ ਜ਼ਿਆਦਾ।
ਜੀ ਜੀ,
ਸਟਾਰ ਪ੍ਰਚਾਰਕ ਇੱਕੋ ਹੀ ਆ ਕਿ ਜਿੱਥੇ ਰੋਡ ਸ਼ੋਅ ਹੋਵੇ ਉੱਥੇ ਧਾਕੜ ਰੋਡ ਸ਼ੋਅ ਕੱਢ ਦਿਓ, ਤੇ ਉਹਦੇ 'ਚ ਕੀ ਆ ਕਿ ਮਾਨ ਸਾਹਿਬ ਦੇ ਨੇੜੇ ਤੇ ਕਿਸੇ ਨੂੰ ਆਉਣ ਨਹੀਂ ਦੇਣਾ। ਸਵਾਲ ਕੌਣ ਪੁੱਛੇਗਾ? ਸਵਾਲ ਤੇ ਹੁਣ ਜਾ ਕੇ ਬਈ ਮਾਨ ਸਾਹਿਬ ਦੀ ਤਸਵੀਰ ਨੂੰ ਪੁੱਛ ਸਕਦੇ ਤੁਸੀਂ।
ਬਸ ਕੁਛ ਨਹੀਂ ਹੈ ਮਾਨ ਸਾਹਿਬ ਦਾ, ਬਸ ਉਹ ਵੀ 2 ਮਿੰਟ ਦਿੰਦੇ ਆ, ਮਾਰੋ ਕੂਕਾਂ ਕਾਕਾਂ ਬਈ ਕੱਢ ਲਓ ਪੜਾਸ ਬਸ।
ਹਾਂਜੀ, ਉਹੀ ਆ ਨਾ ਕਿ ਇਹਨਾਂ ਨੇ ਸ਼ਾਇਦ ਇਸੇ ਕਰਕੇ ਥੋੜ੍ਹਾ ਆਪਦਾ ਰੁਖ ਜਿਹੜਾ ਬਦਲਿਆ। ਤੇ ਦੂਜੀ ਗੱਲ ਇਹ ਆ ਕਿ ਮਾਨ ਸਾਹਿਬ, ਮੈਂ ਸਮਝਦਾ ਕਿ ਜਿਹੜੇ ਕਿਸਾਨ ਆ, ਇਹਨਾਂ ਨੇ ਜਾ ਕੇ ਇਹ ਗੱਲ ਕਹੀ ਹੋਏਗੀ ਕਿ ਜੇ ਪ੍ਰਚਾਰ ਕਰਨਾ ਇਹਨਾਂ ਦਾ ਅਧਿਕਾਰ ਹੈ, ਚਲੋ ਆਪਾਂ ਉੱਥੇ ਗੱਲ ਤੇ ਪਰਤ ਗਏ, ਤਾਂ ਇਹਨਾਂ ਨੇ ਕਿਹਾ ਹੋਏਗਾ ਕਿ ਜੇ ਇਹਨਾਂ ਦਾ ਅਧਿਕਾਰ ਹੈ ਤਾਂ ਸਾਡਾ ਵੀ ਤੇ ਡੈਮੋਕ੍ਰੈਟਿਕ ਅਧਿਕਾਰ ਹੈ।
ਜੀ।
ਹਾਲਾਂਕਿ ਕੋਈ ਪ੍ਰੈਸ ਨੋਟ ਹਾਲੇ ਆਏਗਾ ਤਾਂ ਫਿਰ ਪਤਾ ਲੱਗੇਗਾ ਡਿਟੇਲਡ ਕੀ ਆ ਇਹਨਾਂ ਦਾ ਪੱਖ ਉੱਥੇ, ਪਰ ਮੇਰੇ ਖਿਆਲ ਦੇ ਨਾਲ ਇਹੋ ਕਿਹਾ ਹੋਏਗਾ ਇਹਨਾਂ ਨੇ।
ਜੀ
ਪਰ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ, ਚਲੋ ਰਾਜੇਵਾਲ ਸਾਹਿਬ ਸਿਆਣੇ ਬੰਦੇ ਆ, ਅੱਜ ਕੱਲ੍ਹ ਬਹੁਤੇ ਹੀ ਸਿਆਣੇ ਆ, ਛੇਤੀ ਕੀਤੇ ਮਾੜੇ ਮੋਟੇ ਬੰਦੇ ਦਾ ਨਾ ਫੋਨ ਚੁੱਕਣ ਨਾ ਜਵਾਬ ਦਿੰਦੇ ਆ।
ਜੀ, ਜੀ ਹਾਂ, ਮੈਂ ਵੀਡੀਓ ਤੇ ਗੱਲ ਵੀ ਮੈਂ ਵੀ ਕਰਨਾ ਚਾਹੁੰਦਾ ਸੀ ਉਹਦੇ ਨਾਲ ਜੀ ਤੁਹਾਡੇ।
ਹਾਂਜੀ, ਤਾਂ ਮੈਂ ਇੱਕ ਵੀਡੀਓ ਦੇਖੀ ਆ ਤੇ ਉਹਦੇ 'ਚ ਤੇ ਇਹ ਤਾਂ ਚਲੋ ਕਹਿੰਦੇ ਆ ਕਿ ਅਸੀਂ ਕਹਿੰਦੇ ਆ ਕਿ ਬਈ ਸ਼ਾਂਤੀਪੂਰਵਕ ਰਹਿਣਾ, ਜਿੱਦਾਂ ਕਰਨਾ, ਤੇ ਉਹ ਇਹਨਾਂ ਦਾ ਇੱਕ ਕਿਸਾਨ ਆਗੂ ਆ, ਬੱਗੀ ਉਹਦੀ ਦਾੜੀ ਆ, ਜਚਿਆ ਬਚਿਆ ਬੰਦਾ ਹੈ, ਉਹ ਤੇ ਪੁਲਿਸ ਵਾਲੇ ਮਾਰ ਦੇਣ ਲੱਗਾ, ਕਿਵੇਂ ਉਹ ਗੱਡੀ ਨਾਕਿਆਂ ਤੋਂ ਕੱਢਦਾ ਪਿਆ।
ਜੀ। ਆਹ ਗੱਡੀ ਉਹਨੇ ਕਿਵੇਂ ਦਵੱਲੀ ਹੈ ਜੀ। ਜੀ।
ਤੇ ਕੀ ਲਖੀਮਪੁਰ ਖੀਰੀ ਦਾ ਹੁਣ ਤੁਸੀਂ ਆ ਇੱਕ ਮਿਸਾਲ ਹੋਰ ਪੈਦਾ ਕਰਨਾ ਜੇ, ਚੱਲਦੀ ਚੋਣ 'ਚ ਇਸ ਤਰ੍ਹਾਂ ਜੇ ਕੁਝ ਹੋ ਗਿਆ ਤੇ ਮੁੜ ਕੇ ਤੁਹਾਡੇ ਵਿਰੋਧ ਦੇ ਵਿੱਚ ਲੋਕ ਹੋ ਜਾਣਗੇ। ਇਸ ਗੱਲ ਨੂੰ ਵੀ ਸਮਝੋ ਨਾ, ਥੋੜ੍ਹਾ ਜਿਹਾ ਆਪਣੇ ਬੰਦਿਆਂ ਨੂੰ ਸਮਝਾਓ, ਇਹ ਹੁੱਲੜਬਾਜ਼ੀਆਂ ਚੰਗੀਆਂ ਨਹੀਂ ਹੁੰਦੀਆਂ।
ਜੀ
ਉੱਥੇ ਤੇ ਤੁਸੀਂ ਕਹਿ ਦਿੰਦੇ ਹੋ ਪ੍ਰੈਸ ਦੇ ਸਾਹਮਣੇ ਕਿ ਨਹੀਂ ਜੀ ਜਾਬਤੇ 'ਚ ਰਹਿਣਾ, ਇਹ ਕਿਹੜਾ ਜਾਬਤਾ ਹੈ? ਅੱਛਾ, ਜਾਬਤਾ ਤੇ ਮੈਨੂੰ ਲੱਗਦਾ ਕਿ ਜ਼ਬਤ ਹੋ ਗਿਆ। ਆ ਕਰਮਜੀਤ ਅਨਮੋਲ ਹੋਰੀ, ਉਹ ਪਤਾ ਨਹੀਂ ਜਿਹਦੇ 'ਚ ਮੱਝਾਂ ਲੱਦਦੇ ਆਪਾਂ, ਉਹੋ ਜਿਹੀਆਂ ਹੁੰਦੀਆਂ ਨਹੀਂ ਜੀਪਾਂ ਜਿਹੀਆਂ, ਉਹ ਬਣਾਈ ਫਿਰਦੇ ਨੇ ਤੇ ਉਹਦੇ ਤੇ ਫੱਟੇ ਲਾ ਕੇ ਮੱਝਾਂ ਝੋਟੇ ਜਿਹਦੇ ਤੇ ਢੋਂਦੇ ਆ, ਤੇ ਉਹੋ ਜਿਹੀ ਹੈਗੀ ਆ, ਉਹ ਫੱਟੇ ਲਾ ਕੇ ਤੇ ਉਹ ਸਾਰੇ ਉੱਤੇ ਵਿੱਚ ਮੈਡਮਾਂ ਬੈਠੀਆਂ, ਵਿੱਚੇ ਬੀਨੂ ਢਿੱਲੋਂ ਹੋਰੀ।
ਜੀ।
ਤੇ ਮੈਂ ਸਵਾਲ ਕਰਦਾ ਕਿ ਕੀ ਮੋਟਰ ਵਹੀਕਲ ਐਕਟ ਪੰਜਾਬ 'ਚ ਸਸਪੈਂਡ ਹੋ ਗਿਆ? ਭਗਵੰਤ ਮਾਨ ਹੋਰੀ ਛੱਤ ਦੇ ਥਾਣੀ ਕੀ ਕਰਨ ਡਏ ਨੇ ਐਂ ਕਰਕੇ, ਉਹ ਮੋਟਰ ਵਹੀਕਲ ਐਕਟ ਇਜਾਜ਼ਤ ਦਿੰਦਾ ਇਹਨਾਂ ਨੂੰ? ਇੱਕ ਨਹੀਂ, ਜਿਹੜੇ ਇੱਥੋਂ ਦੇ ਅਧਿਕਾਰੀ ਆ ਕਿ ਇਹਨਾਂ ਨੂੰ ਇਹ ਹੁਣ ਅੱਖਾਂ ਤੋਂ ਅੰਨੇ ਹੋ ਗਏ ਨੇ, ਇਹਨਾਂ ਨੂੰ ਨਹੀਂ ਦੀਦਾ?
ਜੀ।
ਮੇਰੇ ਵਰਗਾ ਜਾਵੇ ਤੇ ਉਹ ਘੇਰ ਕੇ ਸਿਪਾਹੀ ਵੀ ਕਹਿੰਦਾ ਓਏ ਕਿੱਧਰ ਮੂੰਹ ਚੱਕ ਕੇ ਬੈਲਟ ਨਹੀਂ ਲਾਈ। ਤੁਹਾਨੂੰ ਸੀਟ ਬੈਲਟ ਦਾ ਦੱਸਿਆ ਸੀ ਨਾ ਮੈਂ, ਰਾਤ ਮੈਨੂੰ ਘੇਰ ਲਿਆ, ਮੈਨੂੰ ਨਹੀਂ ਸੀ ਪਤਾ, ਤੇ ਮੈਂ ਕਿਹਾ ਰਾਤ ਨੂੰ ਕਿਹੜਾ ਕੋਈ ਰੋਕਦਾ ਯਾਰ, ਮੈਨੂੰ ਘੇਰ ਕੇ ਚੰਗਾ ਮੈਨੂੰ ਜ਼ਲੀਲ ਕੀਤਾ ਕਿ ਮੈਂ ਆਪਦੀ ਗਲਤੀ ਨੂੰ ਫੀਲ ਵੀ ਕੀਤਾ ਉਸ ਤੋਂ ਬਾਅਦ, ਚਲੋ ਹਨਾ ਆਦਤ ਵੀ ਬਣੀ।
ਚਲੋ ਕਈ ਵਾਰੀ ਹੋ ਜਾਂਦਾ ਆਪਾਂ ਵੈਸੇ
ਤਾਂ ਬਈ ਦੂਜੇ ਬੰਦੇ ਨੂੰ ਤੇ ਤੁਸੀਂ ਫੜ ਕੇ ਤੇ ਚੋਪੜ ਦਿੰਦੇ ਜੇ, ਆਹ ਮੋਟਰ ਵਹੀਕਲ ਐਕਟ ਕੀ ਚੋਣ ਜਾਬਤੇ 'ਚ ਸਸਪੈਂਡ ਹੋ ਜਾਂਦਾ? ਇਹ ਵੀ ਤੇ ਵੇਖਣ ਵਾਲੀ ਗੱਲ ਹੈ ਨਾ।
ਜਾਂ ਮਹੀਨਾ ਪੱਕੀ ਛੋੜ ਦਿੱਤੀ ਹੋਈ ਹੈ ਬਾਈ ਦੱਬੀ ਹੋ ਕੇ ਲਈ।
ਹਾਂਜੀ ਹਾਂਜੀ, ਸੋ ਗੱਲ ਜਿਹੜੀ ਆ ਉਹ ਇਹਨਾਂ ਨੂੰ ਕਿਸਾਨ ਆਗੂਆਂ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਹੋਸ਼ੇ ਬੰਦਿਆਂ ਨੂੰ ਵੀ ਸੰਭਾਲੋ ਸੰਭਾਲੋ।
ਜੀ।
ਉਹ ਜਿਹੜਾ ਪੁਲਿਸ ਵਾਲਾ ਜੇ ਭੱਜ ਕੇ ਪਾਸੇ ਨਾ ਹੁੰਦਾ ਤੇ ਲੈ ਗਿਆ ਸੀ ਉਹਨੂੰ
ਹਾਂਜੀ ਹਾਂਜੀ, ਉਹ ਪਟਿਆਲੇ ਦੀ ਵੀਡੀਓ ਹੈ ਮੇਰੇ ਖਿਆਲ ਨਾਲ। ਹਾਂ, ਪਰਨੀਤ ਕੌਰ ਦਾ ਵਿਰੋਧ ਕਰਨ ਲਈ ਸੀਗੇ ਤੇ ਉਹ ਮਗਰ ਗੱਡੀ ਲਾਈ ਹੈ, ਕਿਵੇਂ ਕੱਢੀ
ਪਟਿਆਲੇ ਦੀ, ਪਤਾ ਨਹੀਂ ਮੈਂ ਕਿੱਥੋਂ ਦੀ ਵੀਡੀਓ ਹੈ। ਨਹੀਂ ਨਹੀਂ, ਵਿਰੋਧ ਕਰੋ, ਵਿਰੋਧ ਆਪਦੀ ਗੱਲ ਕਰੋ, ਆਪਦੇ ਹੱਕਾਂ ਦੀ ਗੱਲ ਕਰੋ, ਜਿੱਥੇ ਜਾਇਜ਼ ਹੈ ਜੈਨੂਅਨ ਗੱਲ ਆ ਕਰੋ, ਪਰ ਆਹ ਹੋਛਾਪਨ ਨਾ ਵਿਖਾਓ।
ਜੀ। ਜੀ। ਫਿਰ ਤੁਸੀਂ ਦੇਖਿਆ ਹੋਣਾ ਮਿੰਟੂ ਜੀ, ਅੱਗੇ ਤਾਂ ਚਲੋ ਚਿੱਟੀ ਦਾੜੀ ਵਾਲਾ ਬੰਦਾ ਜਿਹੜਾ ਉਹ ਚਲਾਈ ਜਾਂਦਾ ਗੱਡੀ, ਪਿੱਛੋਂ ਬੈਠਾ ਕੋਈ ਬੰਦਾ ਵੀਡੀਓ ਬਣਾ ਰਿਹਾ ਉਹਦੇ ਨਾਲ, ਮਤਲਬ ਉਹ ਵੀਡੀਓ ਉਹਨਾਂ ਦੀ ਵਾਇਰਲ ਹੋਈ ਹੈ ਜਾ ਕੇ, ਵੀਡੀਓ ਜਾਣ ਕੇ ਬਣਾਈ ਹੈ।
ਜੀ ਜੀ ਜੀ, ਹਾਂ ਵੀਡੀਓ ਜਾਣ ਕੇ ਬਣਾਈ ਹੋਏਗੀ ਮਿੱਥ ਕੇ ਕਿ ਆਪਾਂ ਨਾਕੇ ਤੋੜਨੇ ਆ ਜਾਂ ਬੈਰੀਕੇਡਿੰਗ ਤੋੜਨੀ ਹੈ।
ਜੀ ਜੀ ਜੀ
ਇਹ ਠੀਕ ਨਹੀਂ ਹੈ ਗੱਲਾਂ। ਜੇ ਤੁਹਾਨੂੰ ਕੋਈ ਰੋਕ ਰਿਹਾ ਤੁਸੀਂ ਉੱਥੇ ਆਪਦਾ ਪ੍ਰਦਰਸ਼ਨ ਜਾਰੀ ਰੱਖ ਲਓ, ਠੀਕ ਹੈ ਨਾ ਜੀ, ਕਰਨਾ ਪ੍ਰਦਰਸ਼ਨ ਹੀ ਆ।
ਜੀ।
ਸਵਾਲ ਤੁਹਾਡੇ ਉਹੀ ਆ, ਨੇਤਾ ਉਹੀ ਆ, ਜਵਾਬ ਉਹਨਾਂ ਦੇ ਉਹੀ ਆ। ਇਹਨੂੰ ਭਾਵੇਂ ਸਾਲ ਇਦਾਂ ਹੀ ਲਈ ਚਲੋ, ਮਤਲਬ ਕਿ ਹੈ ਤੇ ਟਿੰਡ ਚ ਕੰਨ ਹੈ, ਨਾ ਉਹਨਾਂ ਕੋਲ ਜਵਾਬ ਨੇ ਤੇ ਨਾ ਤੁਹਾਡੇ ਕੋਲ ਸਵਾਲ ਬਦਲਨੇ ਆ।
ਜੀ।
ਇਹ ਇਦਾਂ ਹੀ ਕਹਿ ਲਓ ਕਿ ਚੱਲੀ ਜਾਣਾ ਜਦੋਂ ਤੱਕ ਚੋਣ ਪ੍ਰਚਾਰ ਬੰਦ ਨਹੀਂ ਹੁੰਦਾ।
ਦੂਜੀ ਗੱਲ ਇਹ ਕਿ ਠਰਮੇ ਨਾਲ ਨਾ ਤਾਂ ਇਹ ਸਵਾਲ ਕਰਦੇ ਆ, ਨਾ ਹੀ ਉਹ ਕੋਈ ਜਵਾਬ ਦੇ ਨਾਲ ਉੱਥੇ ਤੱਕ ਤੱਕ 4 ਮਿੰਟ ਹੈ ਹੀ ਨਹੀਂ।
ਉਹੀ ਗੱਲ ਆ ਕਿ ਜਵਾਬ ਉਹਨਾਂ ਕੋਲ ਹੈ ਹੀ ਨਹੀਂ। ਪੰਜਾਬ ਦੇ ਭਾਜਪਾ ਕਿਸੇ ਆਗੂ ਕੋਲ ਦੱਸੋ ਜਵਾਬ ਹੈ? ਉਹ ਹੌਬੀ ਧਾਲੀਵਾਲ, ਮੈਂ ਉਹ ਸਿਆਣਾ ਬਿਆਣਾ ਬੰਦਾ, ਉਹ ਵੀ ਬਸ ਉਹੀ ਗੱਲਾਂ ਪਹੁੰਚੋ ਕਿ ਜਿਹੜੀਆਂ ਉਹ ਕਰਕੇ ਕਿ ਜੀ ਕੇਂਦਰ ਸਰਕਾਰ ਆਹ ਦਿੰਦੀ, ਆਹ ਦਿੰਦੀ ਆ। ਕੇਂਦਰ ਸਰਕਾਰ ਜੇ ਦਿੰਦੀ ਆ ਤੇ ਕੇਂਦਰ ਸਰਕਾਰ ਰਾਜਾਂ ਤੋਂ ਲੈਂਦੀ ਵੀ ਆ, ਲੈਂਦੀ ਵੀ ਆ।
ਜੀ।
ਇੱਕ ਤਰਫੇ ਨਾ ਚੱਲੋ। ਅਸੀਂ ਵੀ ਕਹਿੰਦੇ ਆ ਕਿ ਜਿੱਥੇ ਕਿਸਾਨ ਗਲਤ ਨੇ, ਗਲਤ ਨੇ, ਪਰ ਜਿੱਥੇ ਕਿਤੇ ਕੋਈ ਗੱਲ ਹੁੰਦੀ ਹੈ ਤਾਂ ਉਹਨਾਂ ਦੀ ਗੱਲ ਸੁਣ ਲਓ ਯਾਰ।
ਜੀ, ਬਿਲਕੁਲ ਸੁਣਨੀ ਚਾਹੀਦੀ ਹੈ।
ਪਰ ਇਹੋ ਜਿਹੇ ਬੰਦਿਆਂ ਨੂੰ ਜ਼ਰੂਰ ਕਿਸਾਨ ਆਗੂਆਂ ਨੂੰ ਡੱਕਣਾ ਚਾਹੀਦਾ ਹੈ। ਇਹ ਗਲਤ ਹੈ।
ਜੀ ਜੀ ਜੀ।
ਇਹਦੇ ਤੇ ਕੋਈ ਮੈਂ ਕਹੂੰਗਾ ਕਿ ਕੋਈ ਸ਼ਾਬਾਸ਼ੀ ਵਾਲਾ ਕੋਈ ਉਹ ਨਹੀਂ ਹੈਗਾ ਪ੍ਰੋਗਰਾਮ ਵੀ ਕਿ ਸ਼ਾਬਾਸ਼ੀ ਮਿਲੇਗੀ।
ਹਾਂ, ਮੇਰੇ ਖਿਆਲ ਨਾਲ ਜਿਹੜੀ ਜਥੇਬੰਦੀ ਦੇ ਵਿੱਚ ਵੀ ਹੈਗੀ ਆ, ਉਹਨਾਂ ਨੂੰ ਵੀ ਚਾਹੀਦਾ ਬਈ ਸਸਪੈਂਡ ਕਰੋ ਤੇ ਪਰਚਾ ਉਹਦੇ ਤੇ, ਉਹ ਮੇਰੇ ਖਿਆਲ ਨਾਲ ਬਣ ਹੀ ਜਾਣਾ ਪਰਚਾ ਤਾਂ ਮਿੰਟੋ 'ਚ, ਮੈਨੂੰ ਨਹੀਂ ਲੱਗਦਾ ਕਿ ਬਚੇਗਾ ਕੰਮ।
ਕੀ ਸਭ ਚਾਹੀਦਾ ਜੀ, ਚਾਹੀਦਾ। ਹਾਂਜੀ, ਉਹ ਬਿਲਕੁਲ ਪੁਲਿਸ ਵਾਲੇ ਜਿਸ ਤਰ੍ਹਾਂ।
ਉਹ ਤਾਂ ਵਿਚਾਰਾ ਭੱਜ ਕੇ ਪਾਸੇ ਹੋਇਆ ਕਿ ਉਹ ਮੁੰਡਾ। ਜੀ ਜੀ। ਤੇ ਇਧਰਲੇ ਪਾਸੇ ਤੋਂ ਲਵਦੀਪ ਬਰਾੜ ਆਏ, ਕਹਿੰਦੇ ਸੀ, ਕਹਿੰਦੇ ਜੀ ਤਰਕ ਨਾਲ ਨਹੀਂ ਗੱਲ ਹੋ ਰਹੀ ਜੀ, ਨਾ ਹੀ ਕਹਿੰਦੇ ਕਿ ਗਾਲਾਂ ਕੱਢਦੇ ਪਏ ਆ ਜੀ, ਕਹਿੰਦੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬਾਈ।
ਨਹੀਂ, ਗਲਤ ਹੈ। ਕਿਸੇ ਨੂੰ ਵੀ ਗਾਲ ਕਿਉਂ ਕੱਢਣੀ ਆ?
ਜੀ।
ਕਿਸੇ ਨੂੰ ਮੰਦਾ ਕਿਉਂ ਬੋਲਣਾ ਹੈ? ਗਾਲ ਮੰਦਾ ਉੱਥੇ ਸ਼ੁਰੂ ਹੁੰਦਾ ਜਿੱਥੇ ਤੁਹਾਡੇ ਤਰਕਸ਼ 'ਚ ਤੀਰ ਮੁੱਕ ਜਾਂਦੇ ਨੇ ਅਸੂਲ। ਜੇ ਤੁਹਾਡੇ ਕੋਲ ਸਵਾਲ ਹੈਗੇ ਨੇ ਵਜ਼ਨਦਾਰ ਤਾਂ ਸਵਾਲ ਤਾਂ ਇਹ ਆ ਕਿ ਇੱਕ ਬੰਦਾ ਵੀ ਕਈ ਵਾਰ ਤੁਸੀਂ ਦੇਖਿਆ ਇੱਕ ਨੌਜਵਾਨ ਲਾਜਵਾਬ ਕਰ ਦਿੰਦਾ ਹੈ ਸਵਾਲ ਤੋਂ।
ਜੀ।
ਤੇ ਇੱਕ ਵਾਰੀ ਬੀਬੀ ਭੱਠਲ ਨੇ, ਤੁਹਾਨੂੰ ਯਾਦ ਆ, ਚਪੇੜ ਮਾਰਤੀ ਸੀਗੀ।
ਹਾਂਜੀ।
ਚਪੇੜ ਮਾਰਤੀ ਸੀ, ਉਸ ਚਪੇੜ ਨੇ ਕੇਵਲ ਢਿੱਲੋਂ ਹਰਵਾਤਾ ਸੀਗਾ।
ਜੀ।
ਉਹ ਵੀ ਸੰਗਰੂਰ ਚੋਣ ਦੀ ਉਹ ਗੱਲ ਆ ਸ਼ਾਇਦ।
ਜੀ।
ਕੇਵਲ ਢਿੱਲੋਂ ਰਗੜ ਕੇ ਰੱਖਤਾ ਸੀਗਾ। ਤਾਂ ਇਸ ਤਰ੍ਹਾਂ ਹੈ ਕਿ ਤੁਸੀਂ ਆਪਣੇ ਸਵਾਲ ਸ਼ਾਨਦਾਰ ਢੰਗ ਨਾਲ ਪੁੱਛੋ। ਜੇ ਕੋਈ ਤੁਹਾਡੇ ਨਾਲ ਕੋਈ ਉਹ ਕਰੇਗਾ ਪੁੱਦਰੀ ਤਾਂ ਉਹ ਆਪਣਾ ਬੇੜਾ ਗਰਕ ਆਪ ਕਰੇਗਾ। ਪਰ ਜਦੋਂ ਕਿਸਾਨ ਲੀਡਰ ਕਹਿੰਦੇ ਕਿ ਚੋਣ ਜਾਬਤਾ ਲੱਗਾ ਹੈ, ਬਈ ਤੁਸੀਂ ਆਪਦਾ ਜਾਬਤਾ ਆਪਦੇ ਆਪ ਤੇ ਲਾਗੂ ਰੱਖਣਾ, ਤੇ ਕਿਉਂ ਫਿਰ ਤੋੜਨਾ?
ਜੀ ਜੀ, ਗੱਲ ਬਿਲਕੁਲ ਠੀਕ ਹੈ ਜੀ। ਉੱਪਰਲੇ ਪਾਸੇ ਇੱਕ ਵੀਰ ਦਾ ਕਮੈਂਟ ਸੀਗਾ ਜੀ, ਉਹ ਕਹਿੰਦੇ ਪਏ, ਕਹਿੰਦੇ ਕਿ ਜੀ ਅੱਜ ਕੱਲ੍ਹ ਫੁੱਲਾਂ ਵਾਲਿਆਂ ਦੀ ਵੈਸੇ ਚਾਂਦੀ ਹੈ ਜੀ, ਕਹਿੰਦੇ ਕਿ ਬਈ ਉਹਨਾਂ ਦੀ ਕਾਟੋ ਫੁੱਲਾਂ ਦੇ ਉੱਤੇ ਆਈ ਹੋਈ ਹੈ, ਕਹਿੰਦੇ ਕਿ ਬਈ ਹਾਂ, ਫੁੱਲਾਂ ਵਾਲਾ ਤਾਂ ਬਾਈ ਕੰਮ ਚੱਲਣਾ ਹੀ ਚੱਲਣਾ।
ਅੱਛਾ ਜੀ।
ਚਲੋ ਕੋਈ ਨਹੀਂ, ਕੰਮ ਕਾਜ ਸਭ ਦੇ ਚੱਲਣੇ ਜ਼ਰੂਰੀ ਹੈ ਜੀ।